ਸਰ, ਮੇਰਾ ਨਾਮ ਨਵਜੋਤ ਹੈ। ਮੇਰੇ ਬ੍ਰਦਰ ਦੀ ਡੈਥ ਹੋਈ ਆ। ਉਹਨੂੰ ਉਹਦੇ ਮੇਰੇ ਬ੍ਰਦਰ ਦਾ ਨਾਮ ਨਿਤਿਨ ਕੁਮਾਰ, ਉਮਰ ਇੱਕੀ ਸਾਲ, ਤੇ ਉਹਦਾ ਦੋਸਤ ਉਹਨੂੰ ਰਾਹੁਲ ਬਲਾਚੌਰ ਤੋਂ, ਜਿਹੜਾ ਉਹਨੂੰ ਘਰ ਤੋਂ ਫੋਨ ਕਰਕੇ ਬੁਲਾ ਕੇ ਲੈ ਕੇ ਗਿਆ, ਤੇ ਡੇਢ ਢਾਈ ਵਜੇ ਸਾਨੂੰ ਫੋਨ ਆਂਦਾ ਵੀ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਆ ਰਾਜਾ ਹਸਪੀਟਲ। ਜਦੋਂ ਹਸਪੀਟਲ ਪਹੁੰਚੇ ਤਾਂ ਉਹਦੀ ਡੈਥ ਉੱਥੇ ਹੀ ਹੋ ਚੁੱਕੀ ਸੀ। ਤੇ ਉਹ ਮੁੰਡਾ ਹੀ ਨਹੀਂ ਰਾਤੀ ਪੁਲਿਸ ਵਾਲਿਆਂ ਨੇ ਫੜਿਆ ਤੇ ਰਾਤ ਹੀ ਉਹਨੂੰ ਛੱਡਤਾ ਹੈ। ਉਹਦਾ ਨਾਂ ਰਾਹੁਲ ਆ ਤੇ ਉਹੀ ਨਾਲ ਉਹੀ ਲੈ ਕੇ ਗਿਆ ਤੇ ਮੌਕੇ ਤੇ ਵੀ ਉਹੀ ਸੀ। ਜਦੋਂ ਉਹਦੀ ਡੈਥ ਹੋਈ, ਉਹਨੂੰ ਹਸਪੀਟਲ ਲਿਆਉਣ ਵਾਲਾ ਵੀ ਉਹੀ ਮੁੰਡਾ ਸੀ। ਉਹਦੇ ਕੋਈ ਸੱਟ ਚੋਟ ਨਹੀਂ, ਲੜਾਈ ਉਹਦੀ ਸੀਗੀ।
ਉੱਦਾਂ ਇਹ ਲੜਾਈ ਕਿੱਥੇ ਹੋਈ ਜੀ, ਇਹ ਪਤਾ ਕੁਛ?
ਅਲੀਪੁਰ, ਅਲੀਪੁਰ ਹੋਈ ਆ, ਹਾਂਜੀ।
ਕਿੰਨੇ ਵਜੇ ਗਿਆ ਸੀ ਘਰ ਤੋਂ?
ਘਰ ਤੋਂ ਕਿੰਨੇ ਵਜੇ?
ਘਰ ਤੋਂ ਦਸ ਵਜੇ ਗਿਆ ਸੀ ਇਹ, ਘਰ ਤੋਂ ਦਸ ਵਜੇ ਗਿਆ ਸੀ ਮੈਮ।
ਦਸ ਵਜੇ। ਅਸੀਂ ਮੰਗ ਕਰਦੇ ਹਾਂ ਵੀ ਜਿਹੜਾ ਲੈ ਕੇ ਗਿਆ ਉਹਨੂੰ ਸਖਤ ਸਜ਼ਾ ਦਿੱਤੀ ਜਾਵੇ। ਅਸੀਂ ਉਹਨਾਂ ਟਾਈਮ ਸੰਸਕਾਰ ਨਹੀਂ ਕਰਨਾ।
ਅਸੀਂ ਸੰਸਕਾਰ
ਅਸੀਂ ਸੰਸਕਾਰ ਨਹੀਂ ਕਰਨਾ ਜਿੰਨਾ ਟਾਈਮ ਉਹ ਨਹੀਂ ਇਨਸਾਫ ਨਹੀਂ ਮਿਲਦਾ। ਸਾਰੇ ਚੱਕ ਬੰਨੇ ਜਾਣ।
ਮੇਰੇ ਬੇਟੇ ਨੂੰ ਕਿਉਂ?
ਹਾਂਜੀ।
ਮੇਰਾ ਬੇਟਾ ਸੀ।
ਕੀ ਗੱਲ ਹੋਈ ਸੀ, ਕਦੋਂ ਗਿਆ?
ਹੋ ਰਾਤੀ ਘਰੋਂ ਜੀ ਦਸ ਵਜੇ ਇਸ ਬੰਦੇ ਨੇ ਫੋਨ ਕੀਤਾ, ਇਸ ਮੁੰਡੇ ਨੇ। ਉਹਦੇ ਫੋਨ ਤੇ ਉਹ ਰੋਟੀ ਖਾਣ ਲੱਗਾ, ਰੋਟੀ ਦੀ ਬੁਰਕੀ ਵੀ ਅੱਧੀ ਪਈ ਆ ਛਾਬੇ ਦੇ ਵਿੱਚ, ਉਹਨੇ ਖਾਧੀ ਨਹੀਂ। ਮੈਂ ਉਹਨੂੰ ਰੋਕਿਆ, ਮੈਂ ਕਿਹਾ ਪੁੱਤ ਰੁਕ ਜਾ। ਕਹਿੰਦਾ ਮੰਮੀ ਮੈਂ ਹੁਣੇ ਹੀ ਆ ਗਿਆ, ਮੈਂ ਹੁਣੇ ਹੀ ਵਾਪਸ ਆ ਗਿਆ।
ਮੁੜ ਕੇ ਢਾਈ ਵਜੇ ਸਾਨੂੰ ਫੋਨ ਹੀ ਆਇਆ ਵੀ ਉਹਦੀ ਡੈਥ।
ਰਾਤ ਢਾਈ ਵਜੇ ਬੰਦਾ ਆਇਆ ਲੈਣ, ਕਹਿੰਦਾ ਤੁਹਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ ਰਾਤ ਨੂੰ। ਸਾਨੂੰ ਰਸਤੇ ਦੇ ਵਿੱਚ ਉਹ ਪੁੱਛਣ ਲੱਗ ਪਿਆ, ਇਹਦੀ ਮਦਰ ਦਾ ਕੀ ਨਾਂ ਆ, ਇਹਦੀ ਫਾਦਰ ਦਾ ਕੀ ਨਾਂ ਆ। ਵੱਡੇ ਬੇਟੇ ਨੇ ਕਿਹਾ, ਕਹਿੰਦਾ ਤੁਸੀਂ ਗੱਲ ਦੱਸੋ ਕੀ ਆ, ਸਾਡਾ ਬੇਟਾ ਕਿੱਥੇ ਆ? ਉਹ ਜਦੋਂ ਉਹਨੇ ਫੋਨ ਉਹਦਾ ਫੜਿਆ, ਦੇਖਿਆ ਤੇ ਰਾਜਾ ਹਸਪੀਟਲ ਵਾਲਿਆਂ ਨੇ ਦੱਸਿਆ, ਕਹਿੰਦੇ ਤੁਹਾਡੇ ਬੱਚੇ ਦੀ ਡੈੱਡ ਬੋਡੀ ਸਾਡੇ ਕੋਲ ਆਈ ਆ।
ਕਿੱਦਾਂ ਹੋਈ, ਕਿਆ ਕਹਿੰਦੇ ਵੀ ਗੋਲੀ?
ਸਰ ਕੁਛ ਨਹੀਂ ਸਾਨੂੰ ਪਤਾ ਕੀ ਗੱਲ ਸੀ ਇਹਨਾਂ ਦੀ, ਕੀ ਨਹੀਂ ਸੀ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈਗੀ। ਸਾਡੇ ਕੋਲ ਤਾਂ ਸਿਰਫ ਉਹ ਲੈ ਕੇ ਗਿਆ ਇਹਨੂੰ, ਲੈ ਕੇ ਵੀ ਉਹੀ ਆਇਆ, ਹਸਪੀਟਲ ਵੀ ਉਹੀ ਲੈ ਕੇ ਆਇਆ ਇਹਨੂੰ।
ਨਾਮ ਨਾਮ ਕੀ ਸੀ ਉਹਦਾ?
ਉਹੀ ਉਸ ਉਹਦਾ ਨਾਂ ਰਾਹੁਲ ਹੈ।
ਰਾਹੁਲ।
ਪਿੰਡ ਦਾ ਜੀ?
ਨਹੀਂ ਜੀ, ਬਲਾਚੌਰ ਸ਼ਹਿਰ ਦਾ ਆ ਉਹ, ਫਾਦਰ ਉਹਦੇ ਰੇਹੜੀ ਲਾਉਂਦੇ।
ਮੇਰਾ ਨਾਮ ਹੈ ਸੁਰਿੰਦਰਪਾਲ ਜੀ, ਪਿੰਡ ਚਣਕੋਈ। ਸਾਡੇ ਪਿੰਡ ਦਾ ਮੁੰਡਾ ਜਿਹੜਾ ਜੀ, ਉਹ ਘਰ ਤੋਂ ਗਿਆ ਪਾਰਟੀ 'ਚ। ਪਾਰਟੀ 'ਚ ਕਿਸੇ ਮੁੰਡੇ ਨੇ ਉੱਥੇ ਸੱਦ ਕੇ ਸੱਦ ਲਿਆ। ਸੱਦਣ ਗਿਆ ਮੁੰਡਾ, ਉੱਥੇ ਜਾ ਕੇ ਗਿਆ ਅਤੇ ਉਹਨਾਂ ਨੇ ਵੀ ਛੱਡਣ ਗਿਆ ਦੋਸਤ ਨੂੰ ਆਪਣੇ ਨੂੰ। ਜਾਂ ਦੋਸਤ ਨੂੰ ਛੱਡਣ ਗਿਆ, ਜਾ ਕੇ ਦੇਖਿਆ ਤਾਂ ਮੂਹਰੇ ਉਹ ਦਸ ਗਿਆਰਾਂ ਬੰਦੇ ਕਿਰਪਾਨਾਂ ਲੈ ਕੇ ਅਤੇ ਪਿਸਟਲ ਲੈ ਕੇ ਖੜ੍ਹੇ ਸੀ ਅਤੇ ਇੱਕ ਮੁੰਡੇ ਦੇ ਬਾਂਹ 'ਚ ਗੋਲੀ ਲੱਗੀ, ਦੂਜੇ ਸਾਡੇ ਮੁੰਡੇ ਦੀ ਉੱਥੇ ਮੌਤ ਹੋ ਗਈ, ਜੋ ਉਹਦੇ ਸਿਰ 'ਚ ਪਿਛਲੇ ਬੰਨੇ ਸੱਟਾਂ ਲੱਗੀਆਂ, ਕੰਨ ਵੱਢਿਆ ਗਿਆ ਅਤੇ ਪੂਰੇ ਸਰੀਰ 'ਚ ਉਹਦੇ ਅਤੇ ਨਿਸ਼ਾਨ ਪੂਰੇ ਵੱਡੇ ਟੁੱਟੇ ਹੋ, ਹੱਥ ਪੈਰ ਜੋ ਵੀ ਹੈ ਸਭ ਟੁੱਟਿਆ ਜੀ। ਅਤੇ ਜ ਜੇ ਐਸੇ ਤਰ੍ਹਾਂ ਹੁੰਦਾ ਰਿਹਾ ਤਾਂ ਫਿਰ ਤਾਂ ਪੰਜਾਬ ਦਾ ਬਹੁਤ ਬੁਰਾ ਹਾਲ ਹੈ ਜੀ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਿਵਾਇਆ ਜਾਵੇ ਜੀ, ਗਾਹਾਂ ਵਾਸਤੇ ਕਿਸੇ ਦੇ ਮਾਵਾਂ ਦੇ ਪੁੱਤ ਜਿਹੜੇ ਇੱਦਾਂ ਮਰ ਨਾ ਸਕਣ ਜੀ।
ਹੋਈ ਜੀ ਰਾਤ ਨੂੰ?
ਤੇ ਰਾਤੀ ਸਾਨੂੰ ਤਕਰੀਬਨ ਇੱਕ ਵਜੇ ਪਤਾ ਲੱਗਾ, ਮਿਤੀ ਪੰਜ ਛੇ ਦੀ ਰਾਤ ਨੂੰ, ਵੀ ਅਲੀਪੁਰ ਪਿੰਡ ਆ ਕੋਈ, ਉੱਥੇ ਝਗੜਾ ਹੋਇਆ, ਜਿਹਦੇ ਸੰਬੰਧ ਵਿੱਚ ਅਸੀਂ ਤੁਰੰਤ ਮੌਕੇ 'ਤੇ ਗਏ ਹਾਂ। ਮੌਕੇ 'ਤੇ ਦੇਖਿਆ ਵੀ ਉੱਥੇ ਕੋਈ ਮੁੰਡਾ ਸੀਗਾ ਸ਼ੰਮੀ ਕਪੂਰ, ਉਸ ਪਿੰਡ ਦਾ ਰਹਿਣ ਵਾਲਾ। ਉਹਦਾ ਕੋਈ ਝਗੜਾ ਉਹਨੇ ਗੁਰ ਗੁਰਪ੍ਰੀਤ ਗੋਪੀ ਹੈ ਅਤੇ ਵਿਗਿਆਨੀ ਹੈ, ਉਹਦੇ ਨਾਲ ਦਸ ਬਾਰਾਂ ਬੰਦੇ ਹੋਰ ਸੀਗੇ ਜਿਨ੍ਹਾਂ ਨੇ ਉਹਦੇ ਸੱਟਾਂ ਮਾਰੀਆਂ ਸੀਗੀਆਂ। ਅਤੇ ਉਹਨੂੰ ਜਿਹੜਾ ਮੁੰਡਾ ਸੀਗਾ, ਜਿਹੜਾ ਸ਼ੰਮੀ ਕਪੂਰ ਸੀ, ਉਹਨੂੰ ਮੁੰਡੇ ਛੱਡਣ ਵਾਸਤੇ ਆਏ ਸੀ, ਉਹਦੇ ਦੋਸਤ ਸੀਗੇ ਆਪਣੇ ਬਲਾਚੌਰ ਦੇ ਰਹਿਣ ਵਾਲੇ, ਅਤੇ ਨਿਤਿਨ ਕੁਮਾਰ ਸੀ ਨਾਲ ਨਾਲ ਉਹਦੇ ਹੋਰ ਦੋਸਤ ਸੀ ਰਾਜ ਕੁਮਾਰ ਸੀਗਾ। ਅਤੇ ਉਹਨਾਂ ਨੇ ਨਿਤਿਨ ਕੁਮਾਰ ਨੂੰ ਵੀ ਮਤਲਬ ਕਾਫੀ ਸੱਟਾਂ ਮਾਰੀਆਂ ਸੀਗੀਆਂ ਅਤੇ ਨਿਤਿਨ ਕੁਮਾਰ ਨੂੰ ਉਹਨਾਂ ਨੇ ਰਾਜਾ ਹੋਸਪਿਟਲ ਨਵਾਂ ਸ਼ਹਿਰ ਦਾਖਲ ਕਰਾਇਆ ਸੀਗਾ, ਵੀ ਜਿੱਥੇ ਉਹਦੀ ਜ਼ਿਆਦਾ ਸੱਟਾਂ ਕਾਰਨ ਕਰਕੇ ਉਸਦੀ ਮੌਤ ਹੋ ਗਈ ਸੀਗੀ। ਫਿਰ ਅਸੀਂ ਡੈੱਡ ਬਾਡੀ ਰਾਤ ਲਿਆ ਕੇ ਅਸੀਂ ਮੋਰਚਰੀ ਵਿੱਚ ਰੱਖੀ ਆ। ਹੁਣ ਉਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਅਤੇ ਬਾਈ ਨੇਮ ਇਹਨਾਂ ਬੰਦਿਆਂ 'ਤੇ ਪਰਚੇ ਦੇ ਰਹੇ ਹਾਂ ਅਤੇ ਕੁਛ ਬੰਦੇ ਅਸੀਂ ਅਰੈਸਟ ਵੀ ਕਰ ਲਏ ਆ ਅਤੇ ਕੁਛ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਹੋਰ ਸਾਰੇ ਅਰੈਸਟ ਕੀਤੇ ਜਾਣ।
ਸਰ, ਇਹ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਫਿਰ ਉੱਥੇ ਪਿੰਡ ਦੇ ਵਿੱਚ?
ਹਾਂਜੀ, ਇਹ ਦੋਵੇਂ ਧਿਰਾਂ ਸੀਗੇ।
ਦੋ ਦੋ ਧਿਰਾਂ ਸੀਗੀਆਂ ਲੜਾਈ ਵਾਲੀ ਜਿਹੜੀ?
ਇੱਕ ਪਾਸੇ ਜੀ ਵੀ ਜਿਹਦੇ ਜਿਹਦੇ ਗੋਲੀ ਲੱਗੀ ਆ ਖੱਬੇ ਗੁੱਟ ਦੇ ਉੱਤੇ ਸ਼ੰਮੀ ਕਪੂਰ, ਇੱਕ ਇੱਕ ਪਾਰਟੀ ਇਹ ਸੀਗੀ, ਜਿਹੜੀ ਝਗੜਾ ਜਿਹਦੇ ਨਾਲ ਹੋਇਆ ਉਹ ਗੁਰਪ੍ਰੀਤ ਹੈ ਗੋਪੀ। ਇਹਨਾਂ ਦੋਨਾਂ ਧਿਰਾਂ ਦਾ ਝਗੜਾ ਹੋਇਆ ਸੀ। ਇਹਨਾਂ ਦੇ ਕੋਈ ਆਪਣੀ ਪੁਰਾਣੀ ਰੰਜਿਸ਼ ਚੱਲਦੀ ਸੀ ਇਹਨਾਂ ਦੀ।